ਅੱਜ ਜੋ ਮਿਡਲ ਸਕੂਲ ਬਾਹਮਣੀਆਂ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਅੱਜ ਬਹੁਤ ਵੱਡਾ ਇੱਕ ਪ੍ਰੋਗਰਾਮ ਕਰਾਇਆ ਗਿਆ, ਜਿਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਸਾਡੇ ਪੰਜਾਬ ਨੇ ਜੋ ਹਰ ਇੱਕ ਸਕੂਲ ਨੂੰ ਸਿੱਖਿਆ ਦੇ ਪੱਧਰ ਤੇ ਉੱਚਾ ਚੁੱਕਣ ਲਈ, ਪਿੰਡਾਂ ਦੇ ਵਿਕਾਸ ਲਈ ਸਾਰੇ ਸਕੂਲਾਂ ਦੇ ਵਿੱਚ ਅੱਜ ਉਦਘਾਟਨੀ ਸਮਾਰੋਹ ਹੋਏ ਆ। ਧੰਨਵਾਦ ਕਰਦਾ ਪੂਰੇ ਪੰਜਾਬ ਦਾ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਦੇ ਮਾਨ ਦੇ ਸੁਪਨਿਆਂ ਨੂੰ ਪੂਰਾ ਕੀਤਾ। ਜਿਸ ਸਕੂਲ ਦੇ ਪ੍ਰਿੰਸੀਪਲ ਸੀ ਵੀਰਪਾਲ ਜੀ ਸ਼ਰਮਾ ਜੀ, ਉਹਨਾਂ ਦਾ ਵੀ ਬੜਾ ਧੰਨਵਾਦ ਕਰਦਾ, ਜੋ ਪੂਰੇ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਤੇ ਸਕੂਲ ਆਇਆ। ਮੈਂ ਉਸ ਚੀਜ਼ ਦਾ ਵੀ ਮਾਨ ਸਾਹਿਬ ਦਾ ਧੰਨਵਾਦ ਕਰਦਾ, ਜੋ ਤੁਸੀਂ ਇੰਨੇ ਨਵੇਂ ਟੀਚਰ ਭਰਤੀ ਕਰਕੇ ਸਾਰੇ ਸਕੂਲਾਂ ਨੂੰ ਟੀਚਰ ਦੇ ਰਹੇ ਹੋ। ਮੈਂ ਇਸ ਚੀਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀਰਪਾਲ ਸ਼ਰਮਾ ਜੀ ਦਾ। So thank you very much.
ਅੱਜ ਸਰਕਾਰੀ ਮਿਡਲ ਸਮਾਰਟ ਸਕੂਲ ਬਾਹਮਣੀਆਂ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਬਹੁਤ ਹੀ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ਼ਾਹਕੋਟ ਸਰਦਾਰ ਪਰਮਿੰਦਰ ਸਿੰਘ ਜੀ ਪੰਡੋਰੀ ਉਚੇਚੇ ਤੌਰ ਤੇ ਅੱਜ ਸਕੂਲ ਵਿੱਚ ਉਦਘਾਟਨ ਕਰਨ ਲਈ ਪਹੁੰਚੇ ਨੇ। ਉਹਨਾਂ ਦੇ ਨਾਲ ਸਿੱਖਿਆ ਕੋਆਰਡੀਨੇਟਰ ਸ਼੍ਰੀ ਜਤਿੰਦਰਪਾਲ ਜੀ ਬੱਲਾ ਤੇ ਸਾਡੇ ਡੀਡੀਓ ਪ੍ਰਿੰਸੀਪਲ ਸਰਦਾਰ ਹਰਪ੍ਰੀਤ ਸਿੰਘ ਜੀ ਸੋਂਧੀ, ਸਰਪੰਚ ਸਾਹਿਬ ਬਾਹਮਣੀਆਂ ਸਰਦਾਰ ਸੁਖਵਿੰਦਰ ਸਿੰਘ ਜੀ ਸਾਬਾ ਤੇ ਸਮੂਹ ਗ੍ਰਾਮ ਪੰਚਾਇਤ, ਪਿੰਡ ਦੇ ਪਤਵੰਤੇ ਸੱਜਣ, ਨਾਲ ਹੀ ਵੱਖ-ਵੱਖ ਸਕੂਲਾਂ ਦੇ ਟੀਚਰ ਸਹਿਬਾਨ ਸਾਰੇ ਜਿਹੜੇ ਆ ਉਹ ਅੱਜ ਇਸ ਉਦਘਾਟਨ ਸਮਾਰੋਹ ਵਿੱਚ ਸ਼ਾਮਲ ਹੋਏ। ਐਨਆਰਆਈ ਟਰਸਟ ਦੇ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਜੀ ਮੋਮੀ, ਨਾਲ ਹੀ ਉਹਨਾਂ ਦੇ ਟਰਸਟ ਦੇ ਮੈਂਬਰ ਸਹਿਬਾਨ, ਸਾਰਿਆਂ ਨੇ ਅੱਜ ਇੱਥੇ ਆ ਕੇ ਪਰਮਿੰਦਰ ਸਿੰਘ ਪੰਡੋਰੀ ਜੀ ਵੱਲੋਂ ਜਿਹੜਾ ਉਦਘਾਟਨ ਆ ਕੀਤਾ ਗਿਆ। ਦੋ ਸਾਲਾਂ ਦੇ ਵਿੱਚ ਜਿਹੜੀਆਂ ਸਾਨੂੰ ਗ੍ਰਾਂਟਾਂ ਮਿਲੀਆਂ, ਉਹਦੇ ਵਿੱਚ ਤਿੰਨ ਕਮਰਿਆਂ ਦੀ ਗ੍ਰਾਂਟ ਸਾਨੂੰ ਬਾਈ ਲੱਖ ਤਰਵੰਜਾ ਹਜ਼ਾਰ ਆਈ, ਨਾਲ ਹੀ ਬਾਉਂਡਰੀ ਵਾਲ ਦੀ ਗ੍ਰਾਂਟ ਦੋ ਲੱਖ ਰੁਪਇਆ ਸਾਨੂੰ ਪ੍ਰਾਪਤ ਹੋਈ ਅਤੇ ਟਾਇਲਟਸ ਤੇ ਬਾਥਰੂਮ ਦੀ ਗ੍ਰਾਂਟ ਆਈ। ਉਹਨਾਂ ਦੇ ਕੰਮ ਫਿਨਿਸ਼ ਹੋਣ ਤੇ ਅੱਜ ਅਸੀਂ ਉਹਦਾ ਉਦਘਾਟਨ ਸਮਾਰੋਹ ਜਿਹੜਾ ਹੈਗਾ ਉਹ ਕਰਵਾਇਆ ਗਿਆ ਏ ਤੇ ਮੈਂ ਆਪਣੇ ਸਮੂਹ ਸਟਾਫ ਵੱਲੋਂ ਪੰਜਾਬ ਸਰਕਾਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਪਰਮਿੰਦਰ ਸਿੰਘ ਜੀ ਪੰਡੋਰੀ ਸਾਹਿਬ ਵੱਲੋਂ ਇੱਕ ਲੱਖ ਰੁਪਈਆ ਸਕੂਲ ਨੂੰ ਇਨਾਮ ਵਜੋਂ ਦਿੱਤਾ ਗਿਆ। ਮੈਂ ਅੰਤ ਵਿੱਚ ਆਪਣੇ ਸਮੂਹ ਸਟਾਫ ਵੱਲੋਂ, ਐਨਆਰਆਈ ਟਰਸਟ ਵੱਲੋਂ, ਪਿੰਡ ਦੇ ਸਾਰੇ ਪਤਵੰਤੇ ਸੱਜਣ, ਗ੍ਰਾਮ ਪੰਚਾਇਤ ਬਾਹਮਣੀਆਂ ਵੱਲੋਂ, ਪਿਆਰੇ ਬੱਚਿਆਂ ਵੱਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਜਿਹੜਾ ਸਿੱਖਿਆ ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਮੁਹਿੰਮ ਆ ਇਹ ਚਲਾਈ ਆ। Thank you so much.